ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਨੇ ਜਿਹੜੇ 3.5 ਸਾਲ ਵਿਕਾਸ ਦੇ ਕੰਮ ਕੀਤੇ, ਤਰਨਤਾਰਨ ਦੇ ਲੋਕਾਂ ਨੇ ਵਿਕਾਸ ਦੇ ਨਾਂ ਦੇ ਉੱਤੇ ਵੋਟਾਂ ਪਾਈਆਂ। ਵਿਕਾਸ ਜਿਹੜਾ ਅਸੀਂ ਕਹਿੰਦੇ ਸੀ, ਉਹ ਕਹਿੰਦੇ ਸੀ ਪੰਥਕ ਹਲਕਾ ਜੀ, ਤੇ ਅਸੀਂ ਕਹਿੰਦੇ ਸੀ ਵਿਕਾਸ ਦੇ ਨਾਂ ਤੇ ਲੋਕ ਵੋਟ ਪਾਉਣ। ਉਹ ਲੋਕਾਂ ਨੇ ਉਹ ਸਾਡੀ ਅਪੀਲ ਜਿਹੜੀ, ਸਾਡੀ ਬੇਨਤੀ ਜਿਹੜੀ ਉਹ ਸੁਣੀ ਔਰ ਵਿਕਾਸ ਨੂੰ ਜਿਹੜਾ ਪਹਿਲ ਦਿੱਤਾ। ਔਰ ਜਿਹੜੇ ਬੰਦੇ ਧਾਰਮਿਕ ਇਸ਼ੂ ਉਛਾਲਦੇ ਸੀਗੇ, ਉਹਨਾਂ ਨੂੰ ਸਾਰਿਆਂ ਨੂੰ ਬਹੁਤ ਬੁਰੀ ਤਰ੍ਹਾਂ ਮਤਲਬ ਜਿਹੜੀ ਆ ਉਹ ਹਾਰ ਹੋਈ ਆ। ਔਰ ਖਾਸ ਤੌਰ ਤੇ ਕਾਂਗਰਸ ਨੂੰ ਔਰ ਜਿਹੜੇ ਨਵਾਂ ਅਕਾਲੀ ਦਲ ਬਣਿਆ ਵਾਰਸ ਪੰਜਾਬ, ਉਹਨਾਂ ਨੂੰ, ਔਰ ਬੀਜੇਪੀ ਜਿਹੜੀ ਸਭ ਤੋਂ ਪਿੱਛੇ ਰਹੀ ਹੈ, ਉਹ ਨੋਟ ਕਰ ਲਏ, ਬਿੱਟੂ ਖਾਸ ਤੌਰ ਤੇ ਨੋਟ ਕਰ ਲਏ, ਉਹ ਬੜੀਆਂ ਗੱਪਾਂ ਮਾਰਦੇ ਜੀ, ਅਸੀਂ ਇੱਦਾਂ ਕਰਾਂਗੇ ਜੀ, ਉੱਦਾਂ ਕਰਾਂਗੇ। ਉਹ ਸਪਸ਼ਟ ਹੋ ਗਿਆ ਕਿ ਬੀਜੇਪੀ ਨੂੰ ਪੰਜਾਬ 'ਚ ਕੋਈ ਵੋਟ ਨਹੀਂ ਪੈਣ ਵਾਲੀ। ਔਰ ਕਾਂਗਰਸ ਦੇ ਜਿਹੜੇ ਸੱਤ ਮੁੱਖ ਮੰਤਰੀ ਤੁਰੇ ਫਿਰਦੇ, ਚੰਨੀ, ਬਾਜਵਾ, ਰਾਜਾ ਵੜਿੰਗ, ਸਿੱਧੂ, ਸੁੱਖੀ ਰੰਧਾਵਾ, ਪਤਾ ਨਹੀਂ ਕਿੰਨੇ ਮੁੱਖ ਮੰਤਰੀ, ਉਹ ਸੱਤਾਂ ਮੁੱਖ ਮੰਤਰੀਆਂ ਨੂੰ ਸੋਚ ਲੈਣਾ ਚਾਹੀਦਾ ਕਿ ਆਪਣੇ ਅੰਦਰੋਂ ਇਹ ਸੁਪਨੇ ਖਤਮ ਕਰ ਦਿਓ। ਨਾ ਕਾਂਗਰਸ ਪੰਜਾਬ 'ਚ ਕਿਤੇ ਲੜਾਈ 'ਚ ਹੈ, ਨਾ 27 'ਚ ਕਿਤੇ ਲੜਾਈ 'ਚ ਹੋਊਗੀ। 27 'ਚ ਦੁਬਾਰਾ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ 'ਚ ਜਿਹੜਾ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ।
ਰਾਜਾ ਵੜਿੰਗ ਹੋਣੀਂ ਕਾਫੀ ਚਰਚਾ 'ਚ ਰਹੇ, ਕਾਫੀ ਤੁੱਕੇ ਬਿਆਨ ਕੀਤੇ, ਕੀ ਲੱਗਦਾ ਕਿੱਲਾ ਕੱਢਿਆ ਲੋਕਾਂ ਨੇ?
ਉਹਨਾਂ ਨੇ ਵੋਟਾਂ ਲੈਣ ਲਈ ਬਹੁਤ ਬੇਤੁਕੇ ਬੇਸੁਰੇ ਬਿਆਨ ਦਿੱਤੇ ਔਰ ਤਰਨਤਾਰਨ ਦੇ ਲੋਕਾਂ ਨੇ, ਮਝੈਲਾਂ ਨੇ ਰਾਜੇ ਵੜਿੰਗ ਦੀ ਧੌਣ ਚੋਂ ਬਹੁਤ ਐ ਚੰਗੀ ਤਰ੍ਹਾਂ ਕਿੱਲਾ ਕੱਢਤਾ ਬਾਜਵੇ ਦੀ ਤੇ ਰਾਜਾ ਵੜਿੰਗ ਦੀ।